ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਦਰਬਾਰ ਸਾਹਿਬ ਦੇ ਆਲੇ-ਦੁਆਲੇ ਦੇ ਇਲਾਕਿਆਂ ਦਾ ਜਾਇਜ਼ਾ ਲਿਆ ਗਿਆ ਤੇ ਰਸਤੇ ਦੇ ਵਿੱਚ ਸਪੀਡ ਲਾਈਟਾਂ ਤੇ ਕੂੜੇ ਦੇ ਪ੍ਰਬੰਧ ਨੂੰ ਲੈ ਕੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਦੇ ਵੱਲੋਂ 24 ਘੰਟਿਆਂ ਦੇ ਵਿੱਚ ਇਹਨਾਂ ਦਾ ਹੱਲ ਕਰਦੇ ਹੋਏ ਦਰਬਾਰ ਸਾਹਿਬ ਦੇ ਰਸਤੇ ਦੀਆਂ ਸਾਰੀਆਂ ਲਾਈਟਾਂ ਤੇ ਕੂੜੇ ਦਾ ਪ੍ਰਬੰਧ ਮੁਕੰਮਲ ਕਰ ਲਿਆ ਗਿਆ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦਾ ਕਹਿਣਾ ਕਿ ਅਸੀਂ ਸ਼ਹਿਰ ਵਾਸੀਆਂ ਦੀ ਸਹੂਲਤ ਦੇ ਲਈ 24 ਘੰਟੇ ਮੌਜੂਦ ਹ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਨਹੀਂ ਵੀਕ ਕਿ ਸ਼ਹਿਰ ਵਾਸੀਆਂ ਨੂੰ ਪੂੜੇ ਅਤੇ ਗੰਦਗੀ ਇਸ ਦੇ ਨਾਲ ਹੀ ਸਾਫ਼ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾਵੇਗਾ ਤੇ ਬਾਕੀ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਸ ਤੋਂ ਨਿਜਾਤ ਮਿਲੇਗੀ। ਉਹਨਾਂ ਨੇ ਵੀ ਕਿਹਾ ਕਿ ਜਿਹੜੇ ਕੰਮ ਰਹਿ ਗਏ ਨੇ ਉਹ ਵੀ ਜਲਦੀ ਪਹਿਲ ਦੇ ਆਧਾਰ ਤੇ ਪੂਰੇ ਕਰ ਦਿੱਤੇ ਜਾਣਗੇ। ਲੱਗ ਸਕਿਆ ਕਿ ਇਸ ਸਥਾਨ ਤੇ ਸੱਚਕਣ ਕੋਈ ਆ ਰਿਹਾ ਮੱਥਾ ਟੇਕਣ ਲਈ। ਦੇਖੋ ਅੱਜ ਆਪਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਖੜੇ ਆ ਦਰਬਾਰ ਸਾਹਿਬ ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਰੋੜਾ ਜੀ ਇੱਥੇ ਆਏ ਛਾਪੇ। ਉਸ ਸਮੇਂ ਇਹ ਲਾਈਟਾਂ ਬੰਦ ਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਰੀਆਂ ਲਾਈਟਾਂ ਬੰਦ ਸੀਗੀਆਂ। ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕੁਵਿੰਦਰ ਸਾਹਿਬ, ਔਲਖ ਸਾਹਿਬ ਖੜੇ ਆ। ਪੀ ਡਬਲਯੂ ਡੀ ਵਾਲੇ ਐਕਸ਼ਨ ਖੜੇ ਆ। ਔਰ ਡੀ ਸੀ ਅਮਰਤ ਸਾਹਿਬ ਸਾਡੇ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗੜੀਆਂ ਚਾਹੀਦੀ ਸੜੇ ਬਹੁਤ ਮਾੜੀ ਗੱਲ। ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਤੇ ਲਾਈਟਾਂ ਨਾ ਜਗਣ ਪਰ ਮੈਂ ਇਹਨਾਂ ਨੂੰ 700 700 500 ਮੈਂ ਇਹਨਾਂ ਨੂੰ ਕਹਿ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਗੁੰਮਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਇਹਨਾਂ ਨੂੰ ਕਹਿ ਦਿੰਦਾ ਜਗਾਓ ਜਿੱਦਾਂ ਮਰਜ਼ੀ ਜਗਾਓ ਆਲੇ ਲਾਈਟਾਂ ਸੜ ਗਈਆਂ ਜੰਮਨ ਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਰਤ ਅਸੀਂ ਉਧਰ ਨਾ ਅਨਾਉਂਸ ਕੀਤਾ ਸੀਗਾ ਕਿ 24 ਘੰਟੇ ਠੀਕ ਕਰਾਂਗੇ ਸਾਡੇ ਅਫਸਰ ਨੇ ਕਮਿੰਦਰ ਸਾਹਿਬ ਹੁਣ ਵੀ ਤਾਂ ਇਹ ਮੌਕੇ ਤੇ ਆਏ ਆ ਪੀਡਬਲਯੂਡੀ ਵਾਲੇ ਸਾਡੇ ਅੱਧਾ ਦਿਕਾ ਦਿਆ ਉਹ ਅਸੀਂ 24 ਘੰਟੇ ਦੇ ਵਿੱਚ ਸਦਾ ਕਰਤਾ ਬਟ ਹੁਣ ਇਹ ਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਨ ਤੋਂ ਬਾਅਦ ਵੀ ਕਿੰਨਾ ਕਿੱਥੇ ਨੇਰਾ ਜੀ ਲਾਈਟਾਂ ਜਗਨ ਤੋਂ ਬਾਅਦ ਵੀ ਜਿਹੜਾ ਨੇਰਾ ਦੇਖੋ ਲਾਈਟਾਂ ਜਗ ਪਿਆ ਪਤਾ ਜੇ ਵੀ ਕੁਝ ਥਾਵਾਂ ਤੇ ਨੇਰਾ ਇਹ ਵੀ ਮੈਂ ਕਮਿੰਦਰ ਸਾਹਿਬ ਨੂੰ ਕਹਿ ਦਿਆਂ ਉਹਦਾ ਇਹਨਾਂ ਦਾ ਪੀਡਬਲਯੂਡੀ ਦੇ ਐਕਸਿਸ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬਿਠੇਓ ਉੱਥੋਂ ਤੱਕ ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚੰਨ ਨਹੀਂ ਚੰਨ ਹੋਣਾ ਚਾਹੀਦਾ ਉਹ ਵੀ ਆਪਾਂ 2-3 ਦਿਨ ਚ ਜਿਹੜਾ ਬਾਕੀ ਇਹ ਨੇਰੇ ਵਾਲਾ ਜਿਹੜੀ ਸਾਡੀ ਪਹਿਲੀ ਬਦੋਂ ਮੈਂ ਡਿਊਟੀ ਲਈ ਅਫਸਰਾਂ ਦੀ ਉਹ ਹੋ ਗਈ ਪੂਰੀ ਜਿਹੜੀ ਉਹਦੋਂ ਅਸੀਂ ਸ਼ਾਮੀ ਡਿਊਟੀ ਪੱਛੋਂ ਰਾਤ ਲਈ ਰਾਤ ਡਿਊਟੀ ਲਈ ਇਹਨਾਂ ਦੀ 10 ਵਜੇ ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੂੰ ਉੱਪਰ ਲਿਆ ਚਲਾਤੀਏ ਤਾਂ ਅੱਜ ਆ ਦੂਜਿਆਂ ਚ ਲਾ ਕੇ ਮੈਨੂੰ ਸੱਦਿਆ ਇਹਨਾਂ ਦਾ ਵੀ ਦੇਖ ਲਓ ਜੀ ਅਸੀਂ ਚਲਾਤੀਏ ਬਾਕੀ ਵੀ ਜਿਹੜਾ ਇਹ ਦੇਦਾ ਇਹ ਦੇਦੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ ਅਸੀਂ ਬਿਲ ਚਾਹੁੰਦੇ ਆ ਸਾਡੇ ਇਹ ਇਹ ਤਾਂ ਇਹ ਉਹ ਸਥਾਨ ਹੈ ਹਿੰਦੁਸਤਾਨ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਸ਼ਰਧਾਲੂ ਆਉਂਦੇ ਆ ਤੇ ਜੇ ਇੱਥੇ ਲਾਈਟਾਂ ਦਾ ਜਗਨ ਤੇ ਤੇ ਬਹੁਤ ਮਾੜੀ ਗੱਲ ਆ ਸੋ ਇਹਦਾ ਪ੍ਰਬੰਧ ਕੀਤਾ ਸੀ ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰ ਦਾ ਧੰਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ ਨਗਰ ਨਿਗਮ ਦੇ ਕਵੀਨਰ ਔਰ ਸਭ ਖੜੇ ਆ ਇਹਨਾਂ ਦੀ ਹੋਰ ਵੀ ਡਿਊਟੀਆਂ ਲਈਆਂ ਆ ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵਿਲਾਈ ਹੈ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਨ ਕਰੋ ਜੀ ਇਹਨਾਂ ਨੂੰ ਕਿਹਾ ਗਿਆ ਇਸ ਏਰੀਏ ਦੇ ਵਿੱਚ ਤੇ ਕਿਤੇ ਦਿਸਣਾ ਨਹੀਂ ਚਾਹੀਦਾ ਕੂੜਾ ਬਾਕੀ ਸ਼ਹਿਰ ਚ ਵੀ ਨਹੀਂ ਕਿਤੇ ਦੇਣਾ ਚਾਹੀਦਾ ਉਹਦੇ ਡਿਊਟੀ ਕਰਦੇ ਆ ਆਪ 24 ਘੰਟੇ ਕਰਦੇ ਸਮਝਦੇ ਕਿ ਦੀ ਗੱਲ ਇਸ ਕਰਕੇ ਸਾਡੀ ਪ੍ਰਾਇੋਰਟੀ ਦੇ ਜਿਹੜੇ ਕੰਮ ਆ ਅਸੀਂ ਬੁੱਲਾ ਸ਼ਹਿਰ ਦੇ ਵਿੱਚੋਂ ਕੂੜਾ ਉਹ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਇਹ ਅਸੀਂ ਬੁੱਲਾ ਕਰ ਰਹੇ ਹਾਂ ਸਾਰੇ ਪੂਰੇ ਜੋਰਾ ਸ਼ੋਰ ਦਾ ਲੱਗੇ ਆ ਤੇ ਇਹ ਕੰਪਲੀਟ ਹੋ ਜਾਊਗਾ ਸ਼ਹਿਰਿਆਂ ਨੂੰ ਇਸ ਗੱਲ ਦੀ ਅਸੀਂ ਸੰਗਤ ਦਾਂਗੇ ਉਹ ਅੱਜ ਮੈਂ ਬੱਲੇ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚੰਨ ਨੀ ਚੰਨਨ ਕਰ ਦਿਓ ਪਾਵੇਂ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਾਵੇ ਸਮਝਦੇ ਕੀ ਹੈ ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਮੈਂ ਦੇਤੇ ਨਿਰਦੇਸ਼ ਦੇ ਦਿੱਤੇ ਨੇ ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨੇ ਨਹੀਂ ਨਹੀਂ ਕੋਈ ਨਹੀਂ ਦੇਖੋ ਸ਼ਾਇਦ ਬਹੁਤ ਵੱਡਾ ਤੂੰ ਹੀ ਪਹਿਲਾਂ ਸਮਝੋ ਸ਼ਾਇਦ ਬਹੁਤ ਵੱਡਾ ਸ਼ਹਿਰ ਦੇ ਵਿੱਚ ਛੋੜੀਆਂ ਛੋੜੀਆਂ ਗਲੀਆਂ ਹਰ ਪਾਸੇ ਚੁੱਕ ਦੇ ਕਿਤੇ ਨਾਲ ਕਿਤੇ ਰਹਿ ਜਾਂਦਾ ਪਰ ਤੂੰ ਹੀ ਉਹ ਦੇਖੋ ਅੱਗੇ ਨਾਲੋਂ ਅੱਜ ਤੋਂ ਮਲੇ ਇੱਕ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਕਬੀਨਦ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ ਸੋ ਕੰਪਲੀਟ ਹੋ ਜੂਗਾ ਜਿਹੜਾ ਕੋ 2-4 ਦਿਨ ਚ ਲੈਂਦਾ ਵੀ ਉਹ ਵੀ ਇਹੀ ਕੰਪਲੀਟ ਕਰ ਲੇ। ਲੇਕਿਨ ਧਾਰੀਵਾਲ ਸਾਹਿਬ ਜਿੱਦਾ ਹੀ ਅਮਨ ਅਰੋੜਾ ਪਹੁੰਚ ਉਸ ਤੋਂ ਬਾਅਦ ਹੀ ਨੋਟਿਸ ਚ ਆਇਆ ਕਿ ਲੱਗਦਾ ਨਹੀਂ ਸੀ ਪਹਿਲਾਂ ਹੀ ਨੋਟਿਸ ਲੈਣਾ ਚਾਹੀਦਾ ਆਮ ਪਬਲਿਕ ਨਹੀਂ ਦੇਖੋ ਮੇਰੇ ਨੋਟਿਸ ਚ ਉਦੋਂ ਆ ਦੇਖੋ ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦ ਆ ਯਾਰ ਤੇ ਫਿਰ ਮੈਨੂੰ ਪਤਾ ਲੱਗਾ ਫਿਰ ਮੈਨੂੰ ਦੁਕਾਨਦਾਰਾਂ ਨੇ ਦੱਸਿਆ ਜੀ ਕਿ ਲਾਈਟਾਂ ਤਾਂ ਬਹੁਤ ਦਿਨਾਂ ਦੀਆਂ ਬ ਪੀ ਡਬਲਯੂ ਡੀ ਵਾਲੋਂ ਡੀ ਸਭ ਨੂੰ ਉਸੇ ਲਾਈਨ ਤੇ ਬਾਅਦ ਇੱਥੇ ਖਲੋਤੇ ਆਈ। ਤੇ ਇਹਨੂੰ ਚਲਾਓ ਜੀ 24 ਘੰਟੇ ਜੋ ਮਰਜ਼ੀ ਕਰੋ। ਉਹ ਉਹਨਾਂ ਨੇ ਚਲਾਤੀਆ। ਆ ਗੁਪਤਾਲੀਆਂ ਵੀ ਚਲਾਤੀਆ, ਸਾਧੀਆਂ ਚਲਾਦਿਓ। ਪਰ ਅੱਜ ਮੈਂ ਤਾਂ ਅਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਗਿਆਨ ਹੁੰਦਾ, ਕਿੰਨਾ ਕਿ ਨਹੀਂ ਹੁੰਦਾ। ਅਜੇ ਵੀ ਚਾਨਣ ਘਟਿਆ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ। ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ ਜਿਹਦੇ ਨਾਲ ਇੱਥੇ ਚਾਨਣ ਹੀ ਚਾਨਣ ਹੋਵੇ ਸਭ ਦੇ ਕਿ ਉਹ ਵੀ ਆਪਾਂ ਲਾ ਦਈਏ। ਠੀਕ ਹੈ। ਹਾਂ।